ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ਮਿਹਨਤ ਰੰਗ ਲਈ ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਸਪ੍ਰੀਤ ਸਿੰਘ ਸਾਹਿਬ ਜੀ ਨੇ ਮੈਨੂੰ ਸਨਮਾਨਿਤ ਕਰਕੇ ਬੜੋਂ ਬੜੋ ਇਦਾਂ ਗਰੋੜੇ ਰੱਖੋ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਬੇਟੇ ਦਾਨਿਸ਼ ਗਰਗ ਨੇ ਇੰਟਰਨੈਸ਼ਨਲ ਬੁੱਕ ਕੋਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਇਸ ਦਾ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਸ਼ਹਿਰ ਰਮਪਰਾ ਫੋਲ ਦੇ ਦਾਨਿਸ਼ ਗਰਗ ਨੇ ਮੈਥ ਵਿਸ਼ੇ ਵਿੱਚ ਇੱਕ ਨਵਾਂ ਵਰਲਡ ਰਿਕਾਰਡ ਬਣਾਇਆ ਹੈ ਇਸ ਵਾਰਡ ਰਿਪੋਰਟ ਨੂੰ ਲੈ ਕੇ ਜਿੱਥੇ ਦਾਨਿਸ਼ ਗਰਗ ਅਤੇ ਉਸ ਦੇ ਪਰਿਵਾਰ ਦੇ ਮੈਂਬਰਾਂ ਵੱਲੋਂ ਖੁਸ਼ੀ ਨੂੰ ਜ਼ਾਹਿਰ ਕੀਤਾ ਗਿਆ ਇਸ ਦੇ ਨਾਲ-ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਵੀ ਦਾਨਿਸ਼ ਗਰਗ ਨੂੰ ਸਨਮਾਨਿਤ ਕੀਤਾ ਗਿਆ ਆਓ ਆਪਾਂ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਹਾਂ ਜੀ ਸਰ ਤੁਸੀਂ ਕੀ ਕਹਿਣਾ ਚਾਹੋਗੇ ਇਸ ਸਪੋਟ ਦੇ ਬਾਰੇ ਅ ਸ਼ਾਰਪਰੈਨ ਬੈਕਟਰ ਸੈਂਟਰ ਜੂਡ ਦਾ ਆਨਰਵੇਦਕਤੀ ਹੈ ਦਾਨਿਸ਼ ਗਰਗ ਇਸ ਬੱਚੇ ਨੇ ਮੈਥਮੈਟਿਕਸ ਵਿੱਚ ਇੱਕ ਨਵਾਂ 월ਡ ਰਿਕਾਰਡ ਬਣਾਇਆ ਹੈ 월ਡ ਰਿਕਾਰਡ ਦੇ ਵਿੱਚ ਇਸ ਬੱਚੇ ਨੇ ਕੀਤਾ ਹੈ 10 ਡਿਜਿਟ ਦੇ 10 ਰੋ ਦੇ 12 ਸਮ 10 ਮਿੰਟਾਂ ਦੇ ਵਿੱਚ ਹੱਲ ਕੀਤੇ ਹਨ ਐਡੀਸ਼ਨ ਦੇ ਬਿਨਾਂ ਕਿਸੇ ਕੈਲਕੂਲੇਟਰ ਦੇ ਜੋ ਕਿ ਇੱਕ ਨਵਾਂ 월ਡ ਰਿਕਾਰਡ ਬਣਿਆ ਇਸ ਰਿਕਾਰਡ ਦੀ ਪ੍ਰਾਪਤੀ ਤੇ ਅੱਜ ਜਿਨੇ ਦੇ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਦਾਨਿਸ਼ ਨੂੰ ਆਪਣੇ ਦਫ਼ਤਰ ਦੇ ਵਿੱਚ ਵਿਸ਼ੇਸ਼ ਰੂਪ ਵਿੱਚ ਸਨਮਾਨਿਤ ਵੀ ਕੀਤਾ ਗਿਆ ਇੱਥੇ ਦੱਸਣਾ ਵੀ ਬੰਦਾ ਹੈ ਕਿ ਦਾਨਿਸ਼ ਗਰਗਦੇਸ਼ ਤੋਂ ਪਹਿਲਾਂ ਵੀ ਇੱਕ ਏਸ਼ੀਆ ਬੁੱਕ ਅਫਰ ਰਿਕਾਰਡ ਇੱਕ ਹੋਰ ਇੰਡੀਆ ਬੁੱਕ ਅਫਰ ਰਿਕਾਰਡ ਦੇ ਵਿੱਚ ਇਸ ਦਾ ਬੱਚੇ ਦਾ ਨਾਮ ਆਇਆ ਹੋਇਆ ਹੈ और सिर्फ इस बच्चे नहीं है रामपुरा फूल तो शार्प ब्रेन ने सोलह बच्चे आलरेडी पिछले दो साल रिकॉर्ड बना के जिले का नाम नैशनल और इंटरशनल लैवल से उच्चा कर चुके हैं

ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ بیٹے ਦਾਮਸ਼ ਗਰਗ ਨੇ ਇੰਟਰਨੈਸ਼ਨਲ ਬੋਕ ਬੋਕ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਇਸ ਦਾ ਸ਼ੇਰਾ ਸ਼ਰਮ ਬ੍ਰਿੰਸਟਿਟ ਦੇ ਡਾਇਰੈਕਟਰ ਤਰਜੀਬ ਗੋਇਲ ਤੇ ਮੈਡਮ ਪੂਜਾ ਗੋਇਲ ਨੂੰ ਜਾਂਦਾ ਹੈ ਜਿਨ੍ਹਾਂ ਨੇ ਆਪਣੇ ਚੰਗੇ ਮੋਟੀਵੇਸ਼ਨ ਸਦਕਾ ਦਾਮਸ਼ ਨੂੰ ਇਸ ਮਕਾਮ ਤੇ ਪਹੁੰਚਾਇਆ ਤੇ ਮੈਂ ਇਸ ਕਹਿਣਾ ਚਾਹਣਾ ਹਾਂ ਕਿ ਆਪਣੇ ਸ਼ਹਿਰ ਦੇ ਬੱਚਾ ਨੂੰ ਵੀ ਉਹਨਾਂ ਨੂੰ ਵੀ ਸ਼ਰਮ ਬ੍ਰਿੰਸਟਿਟ ਵਿੱਚ ਦਾਖਲਾ ਲੈ ਕੇ ਆਪਣੇ ਸ਼ਰਮ ਮਾਈਂਡ ਨੂੰ ਹੋਰ ਸ਼ਰਮ ਪਰਮਾ ਜਾ ਰਿਹਾ ਹੈ Saya boleh. Iki 21 19 यानी 3 बार पीरियड 3 बार फॉर्मन मल्टीपल 678 2 हम हम तो बताऊं डाटा पास वर्क 50 2 20 0 0 48 2 20 2 यह टेबल लोमबाग में देखने रखेगा जीएसटी कैटेगरी आते हैं आपको अंदर का 99 का देखेंगे राइट ट्रायंगल में देखेंगे 827 370 जैसे 442 का कंजेशन करा तो आपको 100 रोक 245 167 141 45 22 32 22 22 22 22 22 22

ਜੀ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੇ ਇੰਟਰਨੈਸ਼ਨਲ ਬੁੱਕ ਆਫ ਰਿਕਾਰਡਸ ਬਣਾ ਲਿਆ ਹੈ ਤੇ ਮੈਂ ਇਸ ਰਿਕਾਰਡ ਦੀ ਪਿਛਲੇ 5-6 ਮਹੀਨੇ ਤੋਂ ਮਿਹਨਤ ਕਰ ਰਿਆ ਸੀ ਜਿਸ ਕਰਕੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ਮਿਹਨਤ ਰੰਗ ਲਈ ਅੱਜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਸਪ੍ਰਿੰਸ ਸਿੰਘ ਸਾਹਿਬ ਜੀ ਨੇ ਮੈਨੂੰ ਸਨਮਾਨਿਤ ਕਰਕੇ ਮਤਲਬ ਬਹੁਤ ਹੀ ਚੰਗਾ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਮੇਰਾ ਪਰਿਵਾਰ ਤੇ ਮੇਰੇ ਟੀਚਰਸ ਬਹੁਤ ਖੁਸ਼ ਨੇ ਕਿਉਂਕਿ ਉਹ ਵੀ ਚਾਹੁੰਦੇ ਸਨ ਕਿ ਮਤਲਬ ਮੈਂ ਬਹੁਤ ਅੱਗੇ ਹੋਰ ਵੀ ਲੈ ਕੇ ਜਾਵਾਂ ਆਪਣੀ ਇਸ ਟੈਲੈਂਟ ਨੂੰ ਤੇ ਟੈਲੈਂਟ ਮੇਰਾ ਸਿਰਫ ਬੈਕਕਸ ਦੇ ਕਾਰਨ ਹੀ ਹੋ ਸਕਿਆਗਾ ਜਿਸ ਵਿੱਚ ਮੈਨੂੰ ਰঞ্জੀਪ ਸਰ ਤੇ ਪੂਜਾ ਮੈਮ ਜੀ ਹਮੇਸ਼ਾ ਵਧੀਆ ਗਾਈਡ ਕਰਦੇ ਸੀ ਉਹਨਾਂ ਸਾਨੂੰ ਹਮੇਸ਼ਾ ਦੱਸਿਆ ਕਿ ਮਤਲਬ ਬੇਟਾ ਪ੍ਰੈਕਟਿਸ ਕਰਨ ਨਾਲ ਹੀ ਸਭ ਕੁਝ ਹੈ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਮਤਲਬ ਸਾਰੇ ਬੱਚਿਆਂ ਨੂੰ ਇੱਕ ਵਾਰੀ ਸ਼ਾਬਰਿੰਜ਼ ਦਾ ਬੈਕਕਸ ਜ਼ਰੂਰ ਟਰਾਈ ਕਰਨਾ ਚਾਹੀਦਾ ਹੈ ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਦਿਮਾਗ ਵੀ ਬਹੁਤ ਡਵੈਲਪ ਹੁੰਦਾ ਹੈ